ਆਜੋ ਆਜੋ, ਲੰਘ ਆਓ ਭਾਈ। ਮੈਂ ਹਾਂ Jagiro, ਲੋਕੀ ਮੈਨੂੰ Tayi Jagiro ਕਹਿੰਦੇ ਨੇ। ਮੈਂ ਕੱਲੀ ਨਹੀਂ, ਮੇਰੇ ਨਾਲ ਮੇਰਾ ਢੋਲ ਵੀ ਆ। ਜਦ ਜਦ ਵੀ ਇਹ ਢੋਲ ਵੱਜਦਾ ਏ, ਕਿਸੇ ਨਾ ਕਿਸੇ ਤੇ ਤਵਾ ਲੱਗਦਾ ਏ। ਵੇਖਦੇ ਰਹੋ ਤੁਹਾਡੀ ਆਪਣੀ ਤਾਈ ਦਾ ਸ਼ੋਅ, ਢੋਲ Jagiro ਦਾ।
ਬਸ ਉਹ ਇਸ ਵਾਰ ਬਸ ਇਹੀ ਰਹਿ ਗਿਆ ਸੀ। ਤਾਈ, ਕੱਢਤਾ ਕਚੂਮਰ?
ਹਾਏ, ਕਿਹਦਾ?
ਉਹ ਲੋਕਾਂ ਦਾ, ਉਹ ਹੋਰ ਕਿਹਦਾ?
ਵੇ ਕਿਹਨੇ?
ਉਹ ਤਾਈ ਨਿੰਮੋ ਨੇ।
ਵੇ ਇਹ ਕਿਹੜੀ ਬਲਾ ਵਾ?
ਉਹ ਵਿੱਤ ਮੰਤਰੀ, ਉਹ ਉਹਨੂੰ ਵੀ ਪਿਆਰ ਨਾਲ ਨਿੰਮੋ ਤਾਈ ਕਹਿੰਦੇ ਨੇ।
ਵੇ ਉਹਨੇ ਕੀ ਕੀਤਾ?
ਤਾਈ, ਉਹ ਇਸ ਤਾਈ ਨੇ ਬਜਟ ਪੇਸ਼ ਕੀਤਾ ਅਤੇ ਸਾਰਿਆਂ ਦਾ ਕਚੂਮਰ ਕੱਢ ਦਿੱਤਾ।
ਉਈ ਵੇ ਕੀ ਮਤਲਬ?
ਉਹ ਤੂੰ ਛੱਡ ਤਾਈ, ਆ ਤੈਨੂੰ ਨਹੀਂ ਸਮਝ ਆਣੀ।
ਕੀ ਸਮਝ ਨਹੀਂ ਆਉਣੀ? ਤੂੰ ਕੀ ਸਮਝਦਾ ਏ ਮੈਨੂੰ? ਮੈਂ ਤਾਂ ਬੰਦੇ ਦੀ ਅੱਖ ਦੇਖ ਕੇ ਦੱਸ ਦਿੰਨੀ ਆ ਬੰਦਾ ਕਿੱਥੋਂ ਬੋਲਦਾ।
ਅੱਛਾ ਲੈ ਸੁਣ, ਤੂੰ ਦੱਸ ਤਾਈ, ਆ ਬੀਜੇਪੀ ਜਦ ਦੀ ਆਈ ਐ, ਆ ਕਿਹੜਾ ਚੰਗਾ ਕੰਮ ਕੀਤਾ ਇਹਨਾਂ ਨੇ?
ਲੈ ਮਾੜਾ ਕਿਹੜਾ ਕੀਤਾ, ਉਹ ਦੱਸ ਦੇ।
ਉਹ ਜੋ ਦਿਲ ਵਿੱਚ ਆਂਦਾ ਕਰੀ ਜਾਂਦੇ। ਉਹ ਬੰਦਾ ਪੁੱਛੇ, ਆ ਇਹ ਦੱਸੋ, ਆ ਨੋਟਬੰਦੀ ਕਿਸ ਵਾਸਤੇ ਕੀਤੀ ਸੀ?
ਲੈ ਸੁਣ ਫਿਰ, ਉਦੋਂ ਕੀ ਹੋਇਆ ਸੀ। ਕੈਸ਼ ਮੁੱਕ ਗਿਆ ਸੀ ਦੋ ਭਾਈਆਂ ਕੋਲ। ਉਹਨਾਂ ਸਰਕਾਰ ਨੂੰ ਕਿਹਾ, ਸਰਕਾਰ ਨੇ ਨੋਟਬੰਦੀ ਕਰਤੀ। ਆਮ ਬੰਦੇ ਨੇ ਕੀ ਕਰਨਾ ਕੈਸ਼? ਕੈਸ਼ ਤੇ ਚਾਹੀਦਾ ਹੈ ਵੱਡੇ ਵੱਡੇ ਕੰਮਾਂ ਲਈ।
ਹੈਂ, ਵੱਡੇ ਕੰਮ? ਕਿਹੜੇ ਵੱਡੇ ਕੰਮ ਤਾਈ?
ਐਮਐਲਏ ਖਰੀਦਣ ਲਈ, ਸਰਕਾਰਾਂ ਨੂੰ ਸੁੱਟਣ ਲਈ। ਜਿਨ੍ਹਾਂ ਨੂੰ ਕੈਸ਼ ਚਾਹੀਦਾ ਸੀ ਉਹਨਾਂ ਕੋਲ ਪੁੱਜ ਗਿਆ। ਹੋਰ ਦੱਸ ਕੀ ਪੁੱਛਣਾ?
ਜਨਤਾ ਦੀ ਬੈਂਕ, ਜਨਤਾ ਦਾ ਹੀ ਪੈਸਾ ਅਤੇ ਜਨਤਾ ਹੀ ਰੁਲ ਰਹੀ ਹੈ।
ਬਸ ਬਸ ਬਸ, ਇਹੀ ਗਲਤੀ ਆ ਤੁਹਾਡੀ। ਨਾ ਬੈਂਕ ਜਨਤਾ ਦੀ ਤੇ ਨਾ ਹੀ ਪੈਸਾ। ਆਮ ਬੰਦੇ ਦੇ ਖਾਤੇ 'ਚੋਂ ਮਿਨੀਮਮ ਬੈਲੈਂਸ ਦਾ ਵੀ ਪੈਸਾ ਕੱਟਿਆ ਜਾਂਦਾ ਵਾ। ਆਮ ਬੰਦਾ ਕਰਜ਼ਾ ਕੀ ਲੈ ਲਵੇ, ਉਹਦੇ ਗਲ ਵਿੱਚ ਗੂਠਾ ਦੇ ਕੇ ਉਹਦੇ ਕੋਲੋਂ ਕਰਜ਼ਾ ਵਾਪਸ ਕਰਾਉਂਦੇ ਨੇ। ਤੇ ਹੋਰ ਵਪਾਰੀ ਕਰੋੜਾਂ ਲੈ ਕੇ ਖਾ ਪੀ ਕੇ ਅਡਕਾਰ ਮਾਰ ਕੇ ਆਰਾਮ ਨਾਲ ਵਿਦੇਸ਼ਾਂ ਵਿੱਚ ਦੌੜ ਜਾਂਦੇ ਆ। ਅਸਲ ਵਿੱਚ ਬੈਂਕ ਨੇ ਵਪਾਰੀਆਂ ਦੇ ਤੇ ਪੈਸਾ ਵੀ ਵਪਾਰੀਆਂ ਦਾ।
ਤਾਈ, ਆ ਮੈਨੂੰ ਲੱਗਿਆ ਸੀ ਸਰਕਾਰੀ ਬਜਟ ਦੇ ਵਿੱਚ ਨਾ ਕੁਝ ਰਾਹਤ ਮਿਲੂਗੀ, ਬਜਟ ਵਿੱਚ ਮੱਧ ਵਰਗ ਦੇ ਲਈ ਕੁਝ ਹੈ ਹੀ ਨਹੀਂ।
ਵੇ ਦੇਸ਼ ਦੀ ਆਬਾਦੀ ਕਿੰਨੀ ਆ?
1.25 ਕਰੋੜ।
ਤੇ ਮੱਧ ਵਰਗ ਕਿੰਨਾ ਵਾ?
4 ਕਰੋੜ।
ਤੁਹਾਡੇ 4 ਕਰੋੜ ਨੂੰ ਕੌਣ ਪੁੱਛਦਾ? ਵੋਟਾਂ ਦਵੋ ਜਾਂ ਨਾ ਦਵੋ, ਕੋਈ ਫਰਕ ਨਹੀਂ ਪੈਂਦਾ। ਸਰਕਾਰ ਧਿਆਨ ਰੱਖੇਗੀ ਵੋਟ ਬੈਂਕ ਦਾ ਜਾਂ ਵਪਾਰੀਆਂ ਦਾ।
ਇੱਕ ਕੋਲੋਂ ਵੋਟ ਲੈਣੇ ਨੇ ਤੇ ਦੂਜੇ ਕੋਲੋਂ ਨੋਟ। ਪਾਰਟੀਆਂ ਐਵੇਂ ਥੋੜੀ ਚੱਲਦੀਆਂ। ਪੈਸਾ ਸਰਕਾਰ ਦਾ, ਬਜਟ ਸਰਕਾਰ ਦਾ, ਸਰਕਾਰ ਰੱਖੇ ਖਿਆਲ ਵੋਟ ਤੇ ਵਪਾਰ ਦਾ। ਸ਼ਾਲਾ ਰਾਜੀ ਰਹਿਣ ਵੱਡੇ ਵੱਡੇ ਕਾਰੋਬਾਰੀ, ਮੱਧ ਵਰਗ ਤੇ ਐਵੇਂ ਪਿਆ ਚੀਕਾਂ ਮਾਰਦਾ।